ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਆ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਵੀ ਆਪਣੀ ਹੈਗੀ ਰਸੋਈ ਦੇ ਰਿਲੇਟਡ, ਰਸੋਈ ਦੇ ਹਨਾ। ਹੁਣ ਸਰਦੀਆਂ ਜਾਈ ਜਾਂਦੀਆਂ ਏ ਤੇ ਸਰਦੀਆਂ 'ਚ ਗੋਭੀ ਤਾਂ ਆਮ ਹੀ ਹੋਊਗੀ ਹਨਾ, ਪਰ ਜਦੋਂ ਇਹੀ ਗੋਭੀ ਆਪਾਂ ਗਰਮੀਆਂ 'ਚ ਲੈਂਦੇ ਆ, ਆਪਣਾ ਉਦੋਂ ਕਦੇ ਕਦੇ ਮੂਡ ਬਣਦਾ ਹੀ, ਮਨ ਕਰਦਾ ਵੀ ਹਾਏ ਤੇ ਗੋਭੀ ਦੀ ਸਬਜ਼ੀ ਹੋਵੇ ਹਨਾ, ਪਰ ਉਦੋਂ ਮਹਿੰਗੀ ਬਹੁਤ ਜ਼ਿਆਦਾ ਹੁੰਦੀ ਆ ਕਿਉਂਕਿ ਉਦੋਂ ਇਹਦਾ ਸੀਜ਼ਨ ਨਹੀਂ ਹੁੰਦਾਗਾ, ਇਸ ਕਰਕੇ ਉਹ ਮਹਿੰਗੀ ਹੁੰਦੀ ਆ। ਤੇ ਆਪਾਂ ਤੁਹਾਨੂੰ ਇੱਕ ਤਰੀਕਾ ਦੱਸਦੇ ਆ ਜਿਹਦੇ ਨਾਲ ਕਿ ਆਪਾਂ ਹੁਣ ਸਰਦੀਆਂ ਵਾਲੀ ਗੋਭੀ ਆ ਸਟੋਰ ਕਰਕੇ ਰੱਖ ਸਕਦੇ ਹਾਂ, ਆਪਾਂ ਉਹਨੂੰ ਗਰਮੀਆਂ ਵਿੱਚ ਵੀ ਯੂਜ਼ ਕਰ ਸਕਦੇ ਹਾਂ ਤੇ ਗਰਮੀਆਂ 'ਚ ਆਪਾਂ ਸਬਜ਼ੀਆਂ ਬਣਾ ਸਕਦੇ ਹਾਂ ਤੇ ਆਪਣੇ ਪੈਸਿਆਂ ਦੀ ਬਚਤ ਕਰ ਸਕਦੇ। ਬਹੁਤ ਹੀ ਆਸਾਨ ਜਿਹਾ ਤਰੀਕਾ ਹੈ ਹਨਾ, ਉਹ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ ਕਿਸ ਤਰੀਕੇ ਨਾਲ ਤੁਸੀਂ ਨਾ ਸਬਜ਼ੀਆਂ ਨੂੰ ਸਟੋਰ ਕਰਕੇ ਰੱਖ ਲਓ ਗੋਭੀ ਨੂੰ, ਤੇ ਆਪਾਂ ਸਰਦੀਆਂ ਵਿੱਚ ਸੌਰੀ ਸਰਦੀਆਂ ਵਾਲੀ ਗੋਭੀ ਨੂੰ ਸਟੋਰ ਕਰਕੇ ਰੱਖ ਲਈਏ ਤੇ ਆਪਾਂ ਗਰਮੀਆਂ ਵਿੱਚ ਜਿਵੇਂ ਮਰਜ਼ੀ ਬਣਾਈ ਚੱਲੀਏ ਹਨਾ। ਬਹੁਤ ਹੀ ਆਸਾਨ ਜਿਹਾ ਤਰੀਕਾ ਹੈ, ਤੁਹਾਨੂੰ ਅੱਜ ਦੱਸਾਂ ਟ੍ਰਿਕ ਕਿਹੜੀ ਹੈ। ਹਾਂਜੀ, ਉਹਦੇ ਲਈ ਆਪਾਂ ਕੀ ਕਰਨਾ, ਆਪਾਂ ਇੱਕ ਫੁੱਲ ਗੋਭੀ ਦਾ ਲਿਆ, ਆਪਾਂ ਇਹਨੂੰ ਹਨਾ ਇੱਦਾਂ ਖੋਲ੍ਹ ਕੇ ਦੇਖਣਾ ਵਿੱਚ ਕੀੜੇ ਕੂੜੇ ਤਾਂ ਨਹੀਂ, ਤਾਂ ਇੱਥੋਂ ਆਪਾਂ ਕੱਟ ਲੈਣਾ ਇੱਦਾਂ। ਇਹਨੂੰ ਆਪਾਂ ਅਲੱਗ ਕਰ ਲਿਆ ਤੇ ਡੰਡਲ ਆ ਜਿਹੜਾ ਉਹ ਆਪਾਂ ਕਰ ਲਿਆ ਅਲੱਗ, ਠੀਕ ਆ ਕਿ ਨਹੀਂ? ਤੇ ਹੁਣ ਆਪਾਂ ਕਰਨਾ ਇਹਨੂੰ ਇਸ ਤਰ੍ਹਾਂ ਸਾਰੀ ਗੋਭੀ ਨੂੰ ਇਸ ਤਰ੍ਹਾਂ ਕੱਟ ਲਾ ਲੈਣੇ ਆ, ਕਟਿੰਗ ਕਰ ਲੈਣੀ ਸਾਰੀ ਗੋਭੀ ਦੀ। ਹਾਂਜੀ, ਆਪਾਂ ਸਾਰੀ ਗੋਭੀ ਆ ਉਹ ਅਲੱਗ ਕਰ ਲਈ ਆ ਤੇ ਡੰਡਲ ਸਾਰੇ ਅਲੱਗ ਕਰਤੇ, ਉਹ ਨਹੀਂ ਆਪਾਂ ਨੂੰ ਚਾਹੀਦੇ ਹਲੇ। ਤੇ ਆਪਾਂ ਗੋਭੀ ਆ ਜਿਹੜੀ ਕੱਟ ਲਈ ਸੀ, ਤੇ ਹੁਣ ਆਪਾਂ ਕੀ ਕਰਨਾ, ਇੱਧਰ ਇੱਕ ਪਾਣੀ ਲੈਣਾ ਇੱਦਾਂ, ਇਹਦੇ ਵਿੱਚ ਆਪਾਂ ਸਾਰੀ ਗੋਭੀ ਪਾਉਣੀ ਆ। ਪਹਿਲਾਂ ਕੀ ਕਰਨਾ, ਆਪਾਂ ਪਾਣੀ ਦੇ ਵਿੱਚ ਨੂਣ ਪਾ ਲੈਣਾ। ਆਪਾਂ ਨੂਣ ਇੱਕ ਸਵਾ ਕੁ ਚਮਚਾ ਪਾਤਾ ਸਮਝ ਲਈ, ਇੱਕ ਚਮਚਾ ਸੀ ਪਹਿਲਾਂ, ਥੋੜ੍ਹਾ ਘੱਟ ਸੀ। ਸਾਰੀ ਗੋਭੀ ਜਿਹੜੀ ਇਹਦੇ ਵਿੱਚ ਆਪਾਂ ਭਿਉਂ ਦੇਣੀ ਆ 5 ਤੋਂ 10 ਮਿੰਟ, ਤਾਂ ਕਿ ਜਿਹੜੇ ਵਿੱਚ ਕੀੜੇ ਕੂੜੇ ਸਾਰੇ ਬਾਹਰ ਆ ਜਾਣ। ਸਾਰੀ ਭਿਉਂਤੀ ਤੇ ਹੁਣ ਆਪਾਂ ਇਸ ਉੱਪਰ ਟਰੇ ਦੇ ਦਾਂਗੇ ਇਹੀ ਪਲੇਟ, ਇਹਨੂੰ 10 ਤੋਂ 15 ਮਿੰਟ ਆਪਾਂ ਇਹਨੂੰ ਇੱਦਾਂ ਭਿਉਂਤੀ ਰਹਿਣ ਦਾਂਗੇ। ਹਾਂਜੀ, 15 ਮਿੰਟ ਹੋ ਚੁੱਕੇ ਸੀ ਇਹਨੂੰ ਭਿਉਂਤੀ ਨੂੰ, ਤੇ ਹੁਣ ਆਪਾਂ ਕੀ ਕਰਨਾ, ਇਹ ਵਾਲਾ ਪਾਣੀ ਆ ਸਾਰਾ ਆਪਾਂ ਇੱਕ ਬੋਟੇ ਰਾਹੀਂ ਬਾਹਰ ਕੱਢ ਦੇਣਾ। ਸਾਰਾ ਪਾਣੀ ਆਪਾਂ ਪਹਿਲਾਂ ਬਾਹਰ ਕੱਢ ਦੇ ਟੂਟੀ ਤੇ। ਹਾਂਜੀ, ਗੋਭੀ ਆਪਾਂ ਉੱਧਰੋਂ ਧੋ ਲਿਆਂਦੀ ਸਾਰੀ, ਤੇ ਹੁਣ ਆਪਾਂ ਕੀ ਕਰਨਾ, ਹੁਣ ਇਹਦਾ ਆਪਾਂ ਕੀਪਰ 'ਚ ਪਾ ਲਿਆ ਹਨਾ ਪਾਣੀ, ਤੇ ਇਹਨੂੰ ਹੁਣ ਆਪਾਂ ਬੋਇਲ ਵਾਟਰ ਤੇ ਕਰਕੇ ਤੇ ਜਿਹੜੀ ਗੋਭੀ ਆਪਾਂ ਸਾਰੀ ਇਹਦੇ ਵਿੱਚ ਪਾ ਦੇਣੀ ਆ, ਸਾਰੀ ਇਹਦੇ ਵਿੱਚ ਆਪਾਂ ਇਹਨੂੰ ਉਬਾਲਣਾ, ਕਿਉਂਕਿ ਇੱਕ ਹੱਥ ਮੇਰੇ ਕੈਮਰਾ। ਇਹਨੂੰ ਆਪਾਂ 10 ਤੋਂ 15, 5-10 ਮਿੰਟ ਆਪਾਂ ਇਹਨੂੰ ਯਾਨੀ ਕਿ ਉਬਾਲਣਾ ਹੈ ਤਾਂ ਕਿ ਨਰਮ ਹੋ ਜੇ। ਇਹਨੂੰ ਪਹਿਲਾਂ ਉਬਾਲ ਲਈਏ 5 ਤੋਂ 10 ਮਿੰਟ। ਹਾਂਜੀ, ਇੱਧਰ ਆਪਣੀ ਗੋਭੀ ਬਣ ਚੁੱਕੀ ਆ ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਬੰਦ। ਤੇ ਇੱਧਰ ਆਪਾਂ ਇੱਕ ਡੱਬਾ ਲੈਣਾ, ਉਹ 'ਚ ਆਪਾਂ ਆਈਸ ਕਿਊਬ ਪਾ ਲੈਣੇ, ਜਿਹੜੇ ਬਰਫ਼ ਦੇ ਟੁਕੜੇ ਪਾ ਲੈਣੇ, ਤੇ ਫਟਾਫਟ ਗੋਭੀ ਹੈ ਜਿਹੜੀ ਆਪਾਂ ਝਾਰਨੀ ਨਾਲ ਇਹਦੇ ਵਿੱਚੋਂ ਕੱਢ ਕੇ ਇਸ ਤਰ੍ਹਾਂ ਫਟਾਫਟ ਇਹਦੇ ਵਿੱਚ ਪਾ ਦੇਣੀ ਹੈ ਤਾਂ ਕਿ ਜਿਹੜਾ ਪੱਕਣ ਦਾ ਪ੍ਰੋਸੀਜਰ ਉਹਦਾ ਖਤਮ ਹੋ ਜਾਵੇ। ਫਟਾਫਟ ਆਪਾਂ ਇੱਧਰੋਂ ਕੱਢ ਦੇਣੀ ਹੈ ਤੇ ਇੱਧਰ ਪਾ ਦੇਣੀ ਹੈ। ਇੱਧਰ ਗੋਭੀ ਆਪਣੀ ਪੱਕ ਚੁੱਕੀ ਸੀ ਇਸ ਤਰ੍ਹਾਂ। ਤੇ ਹੁਣ ਆਪਾਂ ਕੀ ਕਰਨਾ, ਇਸ ਚੀਜ਼ ਨੂੰ 10 ਮਿੰਟ ਲਈ ਆਪਾਂ ਇੱਦਾਂ ਢੱਕ ਕੇ ਰੱਖਾਂਗੇ। ਪਲੇਟ ਦੇਤੀ ਆਪਾਂ, 10 ਮਿੰਟ ਆਪਾਂ ਪਲੇਟ ਦੇ ਦੇਣੀ ਹੈ। ਹਾਂਜੀ, ਇੱਧਰ 10 ਮਿੰਟ ਹੋ ਚੁੱਕੇ ਆ, ਬਰਫ਼ ਸਾਰੀ ਖੁਰ ਗਈ ਹੈ ਤੇ ਪਾਣੀ ਹੋ ਗਿਆ। ਤੇ ਹੁਣ ਆਪਾਂ ਇਹਨੂੰ ਕੀ ਕਰਨਾ, ਇਹਨੂੰ ਇਸ ਤਰ੍ਹਾਂ ਉਹਦੇ ਲੈਣ ਇੱਕ ਲੈਣਾ ਬੋਟਾ ਤੇ ਤੁਸੀਂ ਸਾਰਾ ਪਾਣੀ ਆਪਾਂ ਇਹਦਾ ਬੋਟੇ ਵਿੱਚ ਦੀ ਕੱਢ ਦੇਣਾ। ਟੇਢਾ ਜਿਹਾ ਮੈਂ ਪਾਤਾ ਇੱਦਾਂ ਬਾਲਟੀ 'ਚ, ਆਪਾਂ ਸਾਰਾ ਪਾਣੀ ਹੈ ਜਿਹੜਾ ਇਹ 'ਚ ਕੱਢ ਦਾਂਗੇ। ਸਾਰਾ ਪਾਣੀ ਗੋਭੀ ਦੇ ਵਿੱਚ ਕੱਢ ਦਾਂਗੇ। ਬਸ ਇਕੱਲੀ ਗੋਭੀ ਗੋਭੀ ਆਪਾਂ ਰੱਖਣੀ ਆ ਤਾਂ ਜੋ ਸਾਰਾ ਪਾਣੀ ਇਹਦਾ ਨੁੱਚੜ ਜੇ। 10 ਮਿੰਟ ਆਪਾਂ ਇੱਦਾਂ ਰਹਿਣ ਦਾਂਗੇ ਤਾਂ ਜੋ ਸਾਰਾ ਪਾਣੀ ਨਿਕਲ ਜੇ, ਸੁੱਕ ਜਾਵੇ। ਹੋ ਸਕੇ 2 ਮਿੰਟ ਤੁਸੀਂ ਧੁੱਪੇ ਵੀ ਰੱਖ ਸਕਦੇ ਹੋ ਇਹਨੂੰ। ਹਾਂਜੀ, ਮੈਂ ਧੁੱਪ ਲਵਾ ਲਈ ਸੀ। ਜਾਂ ਤੁਸੀਂ ਟਿਸ਼ੂ ਪੇਪਰ ਨਾਲ ਇੱਦਾਂ ਹਨਾ ਤਾਂ ਪਾਣੀ ਸਾਰਾ ਗੋਭੀ ਦਾ ਤੁਸੀਂ ਸੋਕ ਲਓ ਹਨਾ, ਜਾਂ ਤੁਸੀਂ ਹਨਾ ਤੇ ਜਾਂ ਗਰਮ ਕੱਪੜਾ ਹੈਗਾ ਉਹਦੇ ਨਾਲ ਪੋਣੇ ਨਾਲ ਤੁਸੀਂ ਇਹਨੂੰ ਪੂੰਝ ਲਓ। ਨਹੀਂ ਧੁੱਪੇ ਰੱਖ ਲਓ 10 ਤੋਂ 15 ਮਿੰਟ, ਥੋੜ੍ਹੀ ਜਮਾਂ ਗੋਭੀ ਸੁੱਕ ਜੂਗੀ। ਤੇ ਆਪਣੀ ਗੋਭੀ ਸੁੱਕ ਚੁੱਕੀ ਸੀ। ਤੇ ਹੁਣ ਆਪਾਂ ਕੀ ਕਰਨਾ, ਇੱਕ ਲੈਣਾ ਜਿਪ ਲੌਕ ਬੈਗ। ਇਹ ਜਿਪ ਲੌਕ ਬੈਗ ਹੁੰਦੇ ਆ, ਇਹ ਆਪਾਂ ਨੂੰ ਆਨਲਾਈਨ ਵੀ ਮਿਲ ਜਾਂਦੇ ਤੇ ਆਮ ਦੁਕਾਨਾਂ ਤੋਂ ਵੀ ਮਿਲ ਜਾਂਦੇ। ਹੁਣ ਆਪਾਂ ਕੀ ਕਰਨੀ, ਸਾਰੀ ਗੋਭੀ ਜਿਹੜੀ ਇਹਦੇ ਵਿੱਚ ਪੈਕ ਕਰ ਦੇਣੀ ਹੈ ਜਿਪ ਲੌਕ ਬੈਗ ਦੇ ਵਿੱਚ। ਸਾਰੀ ਗੋਭੀ ਇਹਦੇ ਵਿੱਚ ਦੇਖ ਸਕਦੇ ਹੋ ਪੈਕ ਕਰਤੀ ਆ। ਹੁਣ ਆਪਾਂ ਇਹਨੂੰ ਕਰ ਦਾਂਗੇ ਲੌਕ। ਦੇਖੋ, ਆਪਾਂ ਲੌਕ ਕਰਤਾ ਗੋਭੀ ਵਿੱਚ ਪਾ ਕੇ। ਤੇ ਹੁਣ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖ ਸਕਦੇ ਹਾਂ। ਫਰਿੱਜ ਦੇ ਵਿੱਚ ਤੁਸੀਂ 6 ਮਹੀਨੇ, 7 ਮਹੀਨੇ, 8 ਮਹੀਨੇ ਜਿੰਨਾ ਟਾਈਮ ਤੁਸੀਂ ਰੱਖਣਾ ਚਾਹੋਗੇ ਫਰਿੱਜ ਦੇ ਵਿੱਚ ਰੱਖ ਲਓ ਤੇ ਤੁਹਾਡੀ ਗੋਭੀ ਬਹੁਤ ਹੀ ਉੱਦਾਂ ਦੀ ਰਹੂਗੀ, ਬਿਲਕੁਲ ਵੀ ਖਰਾਬ ਨਹੀਂ ਹੋਊਗੀ ਹਨਾ। ਤੇ ਨਾਲੇ ਅੱਧ ਪੱਕੀ ਹੈਗੀ ਗੋਭੀ ਤੇ ਛੇਤੀ ਪੱਕ ਜਾ ਕਰੂਗੀ ਸਬਜ਼ੀ। ਤੇ ਬਹੁਤ ਹੀ ਆਸਾਨ ਜਿਹਾ ਤਰੀਕਾ, ਹੁਣ ਦੀ ਗੋਭੀ ਲੈ ਕੇ ਤੁਸੀਂ ਇਸ ਤਰ੍ਹਾਂ ਸਟੋਰ ਕਰਕੇ ਰੱਖ ਸਕਦੇ ਹੋ ਤੇ ਗਰਮੀਆਂ ਵਿੱਚ ਬਣਾ ਸਕਦੇ ਹੋ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਫਿਰ ਗੋਭੀ ਨੂੰ ਸਟੋਰ ਕਰਕੇ ਰੱਖ ਸਕਦੇ ਹੋ ਫਰਿੱਜ ਦੇ ਵਿੱਚ ਹਨਾ। ਤੇ ਤੁਸੀਂ 7-8 ਮਹੀਨੇ ਆਰਾਮ ਦੇ ਨਾਲ ਸਟੋਰ ਕਰਕੇ ਰੱਖ ਸਕਦੇ ਹੋ, ਤੁਹਾਡੀ ਗੋਭੀ ਬਿਲਕੁਲ ਵੀ ਖਰਾਬ ਨਹੀਂ ਹੋਊਗੀ। ਬਹੁਤ ਹੀ ਆਸਾਨ ਜਿਹਾ ਤਰੀਕਾ ਏ ਗੋਭੀ ਨੂੰ ਨਾ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖਣ ਦਾ। ਗਰਮੀਆਂ ਤੱਕ, ਗਰਮੀਆਂ 'ਚ ਆਪਾਂ ਨਾ ਬਣਾ ਸਕਦੇ ਹਾਂ। ਹੁਣ ਦੀ ਗੋਭੀ ਆਪਾਂ ਲੈ ਕੇ ਨਾ ਸਟੋਰ ਕਰ ਲਈਏ ਤਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਕਿ ਨਹੀਂ? ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.